ਤੁਸੀਂ ਦੇਖ ਰਹੇ ਹੋ nidarpunjabimedia। ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਾਨ ਸਰਕਾਰ ਨੇ ਵੱਡਾ ਫੈਸਲਾ ਲੈਂਦਿਆਂ ਪੰਜਾਬ 'ਚ 2 ਹੋਰ ਟੋਲ ਪਲਾਜ਼ੇ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਤਾਂ 2 ਹੋਰ ਟੋਲ ਪਲਾਜ਼ੇ ਹੁਣ ਬੰਦ ਕਰ ਦਿੱਤੇ ਗਏ ਨੇ। ਦਰਸ਼ਕਾਂ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਹਾਂ। ਸੀਐਮ ਭਗਵੰਤ ਮਾਨ ਨੇ ਜਿਹੜਾ ਟਵੀਟ ਕਰਕੇ ਜਾਣਕਾਰੀ ਦਿੱਤੀ ਹੈ, ਲੁਧਿਆਣਾ ਤੋਂ ਬਰਨਾਲਾ ਵਾਇਆ ਸੁਧਾਰ ਰਾਏਕੋਟ ਮਹਿਲ ਕਲਾਂ ਦੇ 2 ਟੋਲ ਪਲਾਜ਼ਾ, ਪਿੰਡ ਰਕਬਾ ਨੇੜੇ ਮੁੱਲਾਂਪੁਰ, ਪਿੰਡ ਮਹਿਲ ਕਲਾਂ, ਇੱਕੋ ਕੰਪਨੀ ਦੇ ਜਿਹੜੇ ਕੰਪਨੀ ਨੇ ਕੋਵਿਡ ਅਤੇ ਕਿਸਾਨ ਅੰਦੋਲਨ ਦਾ ਵੇਰਵਾ ਦੇ ਕੇ 448 ਦਿਨਾਂ ਦੀ ਟੋਲ ਨੂੰ ਵਧਾਉਣ ਦੀ ਮੰਗ ਕੀਤੀ ਸੀ, ਪਰ ਜਿਸ ਨੂੰ ਪੰਜਾਬ ਸਰਕਾਰ ਵੱਲੋਂ ਨਹੀਂ ਮੰਨਿਆ ਗਿਆ ਤੇ ਦੋਵੇਂ ਟੋਲ ਮਿਤੀ 2 ਅਪ੍ਰੈਲ ਰਾਤ 12 ਵਜੇ ਬੰਦ ਹੋ ਜਾਣਗੇ। ਸੋ ਵੱਡੀ ਖਬਰ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ। ਮਾਨ ਸਰਕਾਰ ਬਣਨ ਤੋਂ ਬਾਅਦ ਪੰਜਾਬ 'ਚ ਬਹੁਤ ਸਾਰੇ ਟੋਲ ਪਲਾਜ਼ਾ ਬੰਦ ਹੋ ਚੁੱਕੇ ਨੇ ਤੇ ਲਗਾਤਾਰ ਜਿਹੜੇ ਬਾਕੀ ਟੋਲ ਪਲਾਜ਼ਾ ਨੇ ਉਹਨਾਂ ਨੂੰ ਵੀ ਬੰਦ ਕਰਨ ਦੇ ਉੱਤੇ ਮਾਨ ਸਰਕਾਰ ਹੈ ਜਿਹੜੀ ਉਹ ਲਗਾਤਾਰ ਫੈਸਲੇ ਲੈ ਰਹੀ ਹੈ। ਪਰ ਬਹੁਤ ਸਾਰੇ ਟੋਲ ਪਲਾਜ਼ਾ ਅਜਿਹੇ ਵੀ ਨੇ ਜਿਹੜੇ ਪੰਜਾਬ ਵਿੱਚ ਜਿੱਥੇ ਵੱਡੀ ਪਰਚੀ ਵਸੂਲੀ ਜਾਂਦੀ ਹੈ, ਲੋਕ ਪਰੇਸ਼ਾਨ ਨੇ ਇਸ ਨੂੰ ਲੈ ਕੇ, ਤਾਂ ਉਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਟੋਲ ਪਲਾਜ਼ਾ ਬੰਦ ਹੋਣੇ ਚਾਹੀਦੇ ਨੇ, ਜਿਸ ਦਾ ਜ਼ਿਕਰ ਸੀਐਮ ਭਗਵੰਤ ਮਾਨ ਖੁਦ ਵੀ ਕਰ ਚੁੱਕੇ ਨੇ, ਜਿਸ ਦੇ ਵਿੱਚ ਲੁਧਿਆਣੇ ਤੋਂ ਜਲੰਧਰ ਜਾਂਦਿਆਂ ਲਾਡੋਵਾਲ ਵਾਲਾ ਟੋਲ ਪਲਾਜ਼ਾ ਵੀ ਸ਼ਾਮਲ ਹੈ। ਤਾਂ ਇਸ ਤਰੀਕੇ ਨਾਲ ਟੋਲ ਪਲਾਜ਼ੇ ਬੰਦ ਹੋਣੇ ਚਾਹੀਦੇ ਨੇ, ਕਿਉਂਕਿ ਲੋਕ ਵੀ ਸਵਾਲ ਚੁੱਕਦੇ ਨੇ ਕਿ ਜਦੋਂ ਉਹ ਕਾਰ ਖਰੀਦਦੇ ਨੇ, ਉਹ ਟੈਕਸ ਭਰਦੇ ਨੇ, ਡੀਜ਼ਲ ਪੈਟਰੋਲ ਤੇ ਟੈਕਸ ਹੁੰਦਾ ਹੈ, ਤੇ ਫਿਰ ਉਹ ਟੈਕਸ ਵੱਖਰਾ ਕਿਸ ਚੀਜ਼ ਦਾ ਦੇਣ? ਵੱਡੇ ਸਵਾਲ ਲੋਕ ਵੀ ਚੁੱਕਦੇ ਨੇ ਤੇ ਰਾਹਤ ਜ਼ਰੂਰ ਲੋਕਾਂ ਨੇ ਮਹਿਸੂਸ ਕੀਤੀ ਹੈ, ਕਿਉਂਕਿ ਜਦੋਂ ਵੀ ਲੋਕ ਜਾਂਦੇ ਨੇ ਕਿਤੇ, ਪਹਿਲਾਂ ਉਹਨਾਂ ਦਾ ਪੈਟਰੋਲ ਖਰਚਾ ਹੁੰਦਾ ਤੇ ਫਿਰ ਉਹਦੀਆਂ ਉਹਦੀਆਂ ਪਰਚੀਆਂ ਦੇ ਕੇ ਉਹਨਾਂ ਨੂੰ ਜਾਣਾ ਪੈਂਦਾ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਤੇ ਹੁਣ ਕਿਤੇ ਨਾ ਕਿਤੇ ਵੱਡੇ ਫੈਸਲੇ ਆ ਜਿਹੜੇ ਟੋਲ ਪਲਾਜ਼ੇ ਨੂੰ ਲੈ ਕੇ ਮਾਨ ਸਰਕਾਰ ਵੱਲੋਂ ਲਏ ਜਾ ਰਹੇ ਨੇ। ਤਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਪੰਜਾਬ ਵਿੱਚ ਬਹੁਤ ਸਾਰੇ ਟੋਲ ਪਲਾਜ਼ੇ ਬੰਦ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ 2 ਟੋਲ ਪਲਾਜ਼ੇ ਨੇ ਜਿਹੜੇ 14 ਸਤੰਬਰ 2023 ਨੂੰ ਬੰਦ ਕੀਤੇ ਗਏ ਸੀ ਤੇ 3 ਟੋਲ ਪਲਾਜ਼ੇ ਜਿਹਦੇ ਵਿੱਚ ਮਜਾਰੀ ਨਵਾਂ ਸ਼ਹਿਰ ਦਾ, ਨੰਗਲ ਸ਼ਹੀਦਾਂ ਤੇ ਮਾਨਗੜ੍ਹ ਹੁਸ਼ਿਆਰਪੁਰ ਦੇ ਦੋਵੇਂ ਟੋਲ ਪਲਾਜ਼ੇ ਸੀ, ਇਹ 15 ਫਰਵਰੀ 2023 ਨੂੰ ਬੰਦ ਕੀਤੇ ਗਏ ਸੀ। ਤਾਂ ਕਿਤੇ ਨਾ ਕਿਤੇ ਕਹਿ ਲਈਏ ਕਿ ਲੋਕਾਂ ਨੂੰ ਰਾਹਤ ਦੇਣ ਦੀ ਜਿਹੜੀ ਇਹ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਲੋਕ ਬਿਲਕੁਲ ਪਰੇਸ਼ਾਨ ਨੇ ਇਸ ਚੀਜ਼ ਨੂੰ ਲੈ ਕੇ ਕਿ ਉਹ ਟੋਲ ਪਰਚੀਆਂ ਨੇ ਜਿਹੜੀਆਂ ਉਹ ਕਿਉਂ ਦੇਣ, ਕਿਸ ਚੀਜ਼ ਦੀਆਂ ਦੇਣ, ਉਹਨਾਂ ਤੋਂ ਬਾਰ-ਬਾਰ ਟੈਕਸ ਕਿਉਂ ਲਿਆ ਜਾਂਦਾ ਹੈ। ਤੇ ਜਿਹੜਾ ਨੈਸ਼ਨਲ ਹਾਈਵੇ ਅਥਾਰਟੀ ਦੇ ਟੋਲ ਪਲਾਜ਼ੇ ਨੇ ਜਿਹੜੇ ਵੱਡੇ ਰੋਡਾਂ ਦੇ ਉੱਤੇ ਨੇ, ਕਿਤੇ ਨਾ ਕਿਤੇ ਉਹ ਵੀ ਬੰਦ ਕਰਨ ਦੀ ਮੰਗ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਇਹ ਵੀ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਉੱਥੇ ਟੋਲ ਕੱਟਣ ਪਿੱਛੇ ਟੋਲ ਮੁਲਾਜ਼ਮਾਂ ਵੱਲੋਂ ਗੁੰਡਾਗਰਦੀ ਤੱਕ ਕੀਤੀ ਜਾਂਦੀ ਹੈ, ਬਦਮਾਸ਼ੀ ਤੱਕ ਕੀਤੀ ਜਾਂਦੀ ਹੈ, ਲੋਕਾਂ ਦੀਆਂ ਕਈ ਵਾਰ ਗੱਡੀਆਂ ਵੀ ਭੰਨ ਦਿੱਤੀਆਂ ਜਾਂਦੀਆਂ ਨੇ, ਅਜਿਹੀਆਂ ਖਬਰਾਂ ਵੀ ਸਾਹਮਣੇ ਆਉਂਦੀਆਂ ਨੇ। ਤਾਂ ਇਹ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜ਼ਰੂਰ ਨਿਰਾਸ਼ਾ ਹੈ ਤੇ ਇਹ ਵੀ ਟੋਲ ਪਲਾਜ਼ੇ ਬੰਦ ਹੋਣੇ ਚਾਹੀਦੇ ਨੇ। ਪਰ ਸੀਐਮ ਭਗਵੰਤ ਮਾਨ ਇਹ ਵੀ ਇੱਕ ਬਿਆਨ ਵਿੱਚ ਕਹਿ ਚੁੱਕੇ ਨੇ ਕਿ ਜਦੋਂ ਸਮਾਂ ਹੋ ਗਿਆ ਤਾਂ ਉਹ ਟੋਲ ਪਲਾਜ਼ਾ ਲੁਧਿਆਣੇ ਤੋਂ ਜਲੰਧਰ ਰੋਡ ਵਾਲਾ ਵੀ ਬੰਦ ਕਰ ਦਿੱਤਾ ਜਾਊਗਾ। ਸੋ ਕਹਿ ਲਈਏ ਕਿ ਦੋ ਟੋਲ ਪਲਾਜ਼ੇ ਹੋਰ ਬੰਦ ਕਰ ਦਿੱਤੇ ਗਏ ਨੇ। ਦਰਸ਼ਕਾਂ ਨੂੰ ਦੱਸ ਦਈਏ ਜੋ ਸੀਐਮ ਭਗਵੰਤ ਮਾਨ ਨੇ ਟਵੀਟ ਕੀਤਾ ਹੈ। ਲੁਧਿਆਣਾ ਤੋਂ ਬਰਨਾਲਾ ਵਾਇਆ ਸੁਧਾਰ, ਰਾਏਕੋਟ, ਮਹਿਲ ਕਲਾਂ ਦੇ ਦੋ ਟੋਲ ਪਲਾਜ਼ਾ, ਪਿੰਡ ਰਕਬਾ ਨੇੜੇ ਮੁੱਲਾਂਪੁਰ, ਪਿੰਡ ਮਹਿਲ ਕਲਾਂ, ਇੱਕੋ ਕੰਪਨੀ ਦੇ ਜਿਹੜੇ ਕੰਪਨੀ ਨੇ ਕੋਵਿਡ ਅਤੇ ਕਿਸਾਨ ਅੰਦੋਲਨ ਦਾ ਵੇਰਵਾ ਦੇ ਕੇ 448 ਦਿਨਾਂ ਦੀ ਟੋਲ ਵਧਾਉਣ ਦੀ ਮੰਗ ਕੀਤੀ ਸੀ, ਪਰ ਜਿਸ ਨੂੰ ਪੰਜਾਬ ਸਰਕਾਰ ਵੱਲੋਂ ਨਹੀਂ ਮੰਨਿਆ ਗਿਆ। ਇਹ ਦੋਵੇਂ ਟੋਲ ਮਿਤੀ 2 ਅਪ੍ਰੈਲ ਰਾਤ 12 ਵਜੇ ਬੰਦ ਹੋ ਜਾਣਗੇ। ਤਾਂ ਇਹ ਵੱਡਾ ਟਵੀਟ ਕੀਤਾ ਗਿਆ ਸੀਐਮ ਭਗਵੰਤ ਮਾਨ ਵੱਲੋਂ। ਇਸ ਤੋਂ ਪਹਿਲਾਂ ਬਹੁਤ ਸਾਰੇ ਟੋਲ ਪਲਾਜ਼ੇ ਬੰਦ ਹੋ ਚੁੱਕੇ ਨੇ ਪੰਜਾਬ 'ਚ, ਜਿਹੜੇ ਕਿ ਕਈ ਰਸਤਿਆਂ ਦੇ ਉੱਤੇ ਜਿਹੜੇ ਮੇਨ ਰੋਡ ਸੀ ਉਹਨਾਂ ਦੇ ਉੱਤੇ ਨਜ਼ਰ ਆਉਂਦੇ ਸੀ, ਜਿੱਥੇ ਪਰਚੀ ਵਸੂਲੀ ਜਾਂਦੀ ਸੀ। ਪਰ ਕਈ ਵਾਰ ਸਵਾਲ ਵੀ ਲੋਕਾਂ ਵੱਲੋਂ ਇਹ ਵੀ ਚੁੱਕੇ ਜਾਂਦੇ ਨੇ ਕਿ ਸੜਕਾਂ ਦੇ ਉੱਤੇ ਖੱਡੇ ਪਏ ਨੇ, ਗੱਡੀਆਂ ਖੱਡਿਆਂ 'ਚ ਵੱਜਦੀਆਂ ਆਉਂਦੀਆਂ ਨੇ ਤੇ ਟੋਲ ਟੈਕਸ ਕਿਸ ਚੀਜ਼ ਦਾ ਦਿੱਤਾ ਜਾਵੇ? ਵੱਡੇ ਸਵਾਲ ਜ਼ਰੂਰ ਨੇ, ਲੋਕ ਪਰੇਸ਼ਾਨ ਨੇ। ਮੋਟੀਆਂ ਪਰਚੀਆਂ ਜਦੋਂ ਇਹ ਵਸੂਲਦੇ ਨੇ ਤਾਂ ਲੋਕਾਂ ਨੂੰ ਦੁੱਖ ਹੁੰਦਾ ਹੈ ਕਿ ਅਸੀਂ ਗੱਡੀ ਨਵੀਂ ਖਰੀਦਦੇ ਹਾਂ, ਉਸ ਉੱਤੇ ਦਿੰਦੇ ਹਾਂ ਤੇ ਪੈਟਰੋਲ ਡੀਜ਼ਲ ਸਭ ਦਾ ਟੈਕਸ ਅਸੀਂ ਦਿੰਦੇ ਹਾਂ, ਤੇ ਫਿਰ ਬਾਰ-ਬਾਰ ਕਿਉਂ, ਕਿਹੜੀ ਗੱਲ ਦਾ ਜਿਹੜਾ ਟੋਲ ਟੈਕਸ ਹੈ ਉਹ ਸਾਡੇ ਤੋਂ ਲਿਆ ਜਾਂਦਾ ਹੈ? ਤਾਂ ਹੁਣ ਕਹਿ ਲਈਏ ਕਿ ਵੱਡੀਆਂ ਕਾਰਵਾਈਆਂ ਹੁੰਦੀਆਂ ਨਜ਼ਰ ਆ ਰਹੀਆਂ ਨੇ ਟੋਲ ਪਲਾਜ਼ਿਆਂ ਦੇ ਉੱਤੇ। ਇਸੇ ਤਰੀਕੇ ਨਾਲ ਅੱਗੇ ਵੀ ਮਾਨ ਸਰਕਾਰ ਦਾ ਦਾਅਵਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਬਾਕੀ ਟੋਲ ਪਲਾਜ਼ੇ ਨੇ, ਜਦੋਂ ਜਦੋਂ ਸਮਾਂ ਖਤਮ ਹੋ ਗਿਆ ਉਹ ਵੀ ਬੰਦ ਕਰ ਦਿੱਤੇ ਜਾਣਗੇ। ਸੋ ਵੱਡਾ ਐਕਸ਼ਨ ਕਹਿ ਸਕਦੇ ਹਾਂ ਕਿ ਲਿਆ ਗਿਆ ਹੈ ਮਾਨ ਸਰਕਾਰ ਦੇ ਵੱਲੋਂ, ਜਿਹੜਾ ਲੁਧਿਆਣਾ ਤੋਂ ਬਰਨਾਲਾ ਵਾਇਆ ਸੁਧਾਰ, ਰਾਏਕੋਟ, ਮਹਿਲ ਕਲਾਂ ਦੇ ਦੋ ਟੋਲ ਪਲਾਜ਼ੇ ਨੇ, ਉਸ ਨੂੰ ਬੰਦ ਕਰਨ ਦਾ ਜਿਹੜਾ ਐਲਾਨ ਕੀਤਾ ਗਿਆ ਹੈ। ਦਰਸ਼ਕਾਂ ਨੂੰ ਵੀ ਅਪੀਲ ਹੈ ਕਿ ਉਹਨਾਂ ਨੂੰ ਕਿਹੜੇ ਕਿਹੜੇ ਟੋਲ ਪਲਾਜ਼ੇ ਤੇ ਸਮੱਸਿਆ ਆ ਰਹੀ ਹੈ, ਕਿਸ ਤਰ੍ਹਾਂ ਦੀ ਆ ਰਹੀ ਹੈ, ਉਹ ਵੀ ਕਮੈਂਟ ਕਰਕੇ ਆਪਣੀ ਰਾਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ, ਤਾਂ ਜੋ ਅਸੀਂ ਉਹਦੇ ਉੱਤੇ ਵੀ ਜਿਹੜਾ ਚਾਨਣਾ ਪਾ ਸਕੀਏ, ਉਸ ਨੂੰ ਲੈ ਕੇ ਵੀ ਜਿਹੜਾ ਜਾਣਕਾਰੀ ਸਾਂਝੀ ਕਰ ਸਕੀਏ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।